ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੁੜ ਵਾਲੀਆਂ ਟਿੱਕੀਆਂ ਬਣਾਉਣ ਲੱਗੇ ਹਾਂ ਤੇ ਬਹੁਤ ਵਧੀਆ ਬਣਦੀ ਆ ਤੇ ਤੁਸੀਂ ਘਰੇ ਸਨੈਕਸ ਦੇ ਤੌਰ ਤੇ ਵਰਤ ਸਕਦੇ ਹੋ, ਚਾਹ ਨਾਲ ਚਾਹੇ ਕਿਸੇ ਵੀ ਟਾਈਮ ਯੂਜ਼ ਕਰ ਸਕਦੇ ਹੋ। ਤੇ ਆਟਾ ਲਿਆ ਹੋਇਆ ਆ, ਤਿਲ ਥੋੜ੍ਹੇ ਭੁੰਨ ਲਏ ਆ ਮੈਂ ਗੁੜ ਵਾਲੇ, ਤਿੰਨ ਗੁੜ ਲਿਆ ਸੀ। ਥੋੜ੍ਹੇ ਜਿਹੇ ਪਾਣੀ 'ਚ, ਇੰਨੇ ਕੁ ਪਾਣੀ 'ਚ ਚੰਗੀ ਤਰ੍ਹਾਂ ਮਤਲਬ ਉਬਾਲ ਕੇ ਠੰਡਾ ਕਰ ਲਿਆ ਆ ਤੇ ਛਾਣ ਲਿਆ ਆ। ਛਾਣਨਾ ਜ਼ਰੂਰੀ ਆ ਕਿਉਂਕਿ ਗੁੜ ਦੇ ਵਿੱਚ ਮਿੱਟੀ ਜ਼ਰੂਰ ਹੁੰਦੀ ਹੈ ਥੋੜ੍ਹੀ ਜਿਹੀ। ਤੇ ਪਾਣੀ ਲਿਆ ਆ ਆਟਾ ਗੁੰਨਣ ਲਈ। ਹੁਣ ਅਸੀਂ ਤਿਲ ਪਾ ਦਾਂਗੇ। ਮੈਂ ਤਿਲ ਆਪ ਆਪਸ਼ਨਲ ਆ, ਤੁਸੀਂ ਵਰਤ ਸਕਦੇ ਹੋ, ਚਾਹੇ ਤੁਸੀਂ ਬਿਨਾਂ ਤਿਲ ਦੇ ਗੁੜ ਵਾਲੇ ਪਾਣੀ ਨਾਲ ਹੀ ਆਟਾ ਗੁੰਨ ਲਈਓ, ਕਿਉਂਕਿ ਸਾਨੂੰ ਬਹੁਤ ਵਧੀਆ ਲੱਗਦੇ ਆ ਤਿਲ, ਨਾਲੇ ਬੱਚੇ ਵੀ ਖਾ ਲੈਂਦੇ ਆ ਇਸ ਤਰੀਕੇ ਨਾਲ। ਤੇ ਆਟੇ ਵਿੱਚ ਚੰਗੀ ਤਰ੍ਹਾਂ ਤਿਲ ਪਾ ਲਿਆ, ਮਿਕਸ ਕਰ ਲਿਆ ਹੈ। ਹੁਣ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਦੇ ਨਾਲ, ਗੁੜ ਵਾਲੇ ਪਾਣੀ ਦੇ ਨਾਲ ਆਟਾ ਗੁੰਨ ਲਵਾਂਗੇ। ਜੇ ਸਾਨੂੰ ਲੋੜ ਪਏਗੀ, ਆਪਸ਼ਨ ਆ, ਜੇ ਲੋੜ ਪਏਗੀ ਤਾਂ ਅਸੀਂ ਆਹ ਪਾਣੀ ਵਰਤਾਂਗੇ, ਅਦਰਵਾਈਜ਼ ਨਹੀਂ। ਸਖਤ ਜਿਹਾ ਆਟਾ ਗੁੰਨਣਾ ਹੈ, ਨਾ ਪਤਲਾ ਤੇ ਨਾ ਜ਼ਿਆਦਾ ਸਖਤ, ਠੀਕ ਜਿਹਾ, ਮਤਲਬ ਜ਼ਿਆਦਾ ਸਖਤ ਨਹੀਂ, ਸਖਤ ਗੁੰਨਣਾ ਹੈ। ਆਹ ਦੇਖੋ, ਇਸ ਤਰ੍ਹਾਂ ਆਟਾ ਕਰ ਲੈਣਾ ਹੈ। ਲਓ ਜੀ, ਸਾਡਾ ਆਟਾ ਗੁੰਨ ਕੇ ਤਿਆਰ ਹੋ ਗਿਆ ਆ। ਆਹ ਦੇਖੋ, ਇਸ ਤਰ੍ਹਾਂ ਹੋਣਾ ਚਾਹੀਦਾ ਆਟਾ, ਨਾ ਜ਼ਿਆਦਾ ਸਖਤ, ਨਾ ਬਹੁਤਾ ਜ਼ਿਆਦਾ ਨਰਮ। ਤੇ ਤੇਲ ਸਾਡਾ ਗਰਮ ਹੋ ਗਿਆ ਆ। ਹੁਣ ਅਸੀਂ ਇਹਦੀਆਂ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਲਾਂਗੇ। ਆਟੇ ਦੀਆਂ ਛੋਟੀ ਛੋਟੀਆਂ ਟਿੱਕੀਆਂ ਬਣਾ ਲੈਂਦੇ ਆ। ਇੰਨਾ ਕੁ ਪੇੜਾ ਲੈ ਲਈਓ ਛੋਟਾ, ਨਾ ਬਹੁਤ ਜ਼ਿਆਦਾ ਵੱਡਾ ਨਹੀਂ ਲੈਣਾ। ਤੇਲ ਦੀ ਮਦਦ ਦੇ ਨਾਲ ਅਸੀਂ ਇਹਨੂੰ ਵੇਲ ਲਵਾਂਗੇ। ਚਾਰ ਪੰਜ ਵੇਲ ਲੈਂਦੇ ਆ।
ਇਸ ਤਰ੍ਹਾਂ ਰੱਖਣੀਆਂ, ਬਹੁਤ ਜ਼ਿਆਦਾ ਮੋਟੀਆਂ ਨਹੀਂ ਰੱਖਣੀਆਂ ਤੇ ਬਹੁਤ ਜ਼ਿਆਦਾ ਪਤਲੀਆਂ ਨਹੀਂ ਕਰਨੀਆਂ। ਲਓ ਜੀ, ਟਿੱਕੀਆਂ ਬਣ ਗਈਆਂ ਆ, ਤੇਲ ਸਾਡਾ ਗਰਮ ਹੋ ਗਿਆ ਆ। ਹੁਣ ਅਸੀਂ ਇਹਨੂੰ ਫਰਾਈ ਕਰ ਲੈਂਦੇ ਆ ਇਹਦੇ ਵਿੱਚ। ਲਓ ਜੀ, ਇੱਕ ਸਾਈਡ ਤੋਂ ਫੁੱਲ ਗਈਆਂ, ਹੁਣ ਦੂਸਰੀ ਸਾਈਡ ਪਲਟ ਲਓ। ਥੋੜ੍ਹਾ ਟਾਈਮ ਬਾਅਦ ਪਲਟ ਲਈਓ ਕਿ ਦੋਨੇ ਸਾਈਡ ਤੋਂ ਚੰਗੀ ਤਰ੍ਹਾਂ ਪੱਕ ਜਾਵੇ ਟਿੱਕੀਆਂ। ਲਓ ਜੀ, ਬਸ ਹੁਣ ਸਾਡੀਆਂ ਟਿੱਕੀਆਂ ਬਣ ਚੱਲੀਆਂ ਆ। ਆਹ ਦੇਖੋ, ਡਾਰਕ ਬਰਾਊਨ ਰੰਗ ਹੋ ਗਿਆ ਆ। ਬਸ ਇੱਕ ਸਾਈਡ ਤੋਂ ਥੋੜ੍ਹੀ ਜਿਹੀ ਹੋਰ ਪੱਕ ਜਾਵੇ, ਫਿਰ ਅਸੀਂ ਕੱਢ ਲੈਂਦੇ ਹਾਂ। ਲਓ ਜੀ, ਦੋਨੇ ਸਾਈਡ ਤੋਂ ਸਾਡੀਆਂ ਟਿੱਕੀਆਂ ਬਣ ਗਈਆਂ ਆ। ਇਹਨੂੰ ਕੱਢ ਲਈਓ ਤੁਸੀਂ। ਲਓ ਜੀ, ਸਾਡੀ ਟਿੱਕੀਆਂ ਬਣ ਕੇ ਤਿਆਰ ਆ ਗੁੜ ਵਾਲੀਆਂ। ਤੁਸੀਂ ਘਰ ਬਣਾਇਓ ਜ਼ਰੂਰ, ਬਹੁਤ ਵਧੀਆ ਬਣਨਗੀਆਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਪੋਰਟ ਕਰੋ ਜੀ ਸਾਨੂੰ। ਧੰਨਵਾਦ ਜੀ। Thank you for watching.